ਲਓ ਜੀ, ਇਹ ਪਾਰਵਤੀ ਨਦੀ, ਪਾਰਵਤੀ ਨਦੀ ਹੈ। ਪਾਣੀ ਬਹੁਤ ਤੇਜ਼ ਹੈ, ਬੰਦਾ ਉਹ ਨਹੀਂ ਖੜ ਸਕਦਾ।
ਪਾਣੀ ਕੱਢਣ ਵਾਸਤੇ ਬਣਾਉਂਦੇ ਆ ਇਹ ਵੀ ਆਹ ਚੀਜ਼ ਬਣ ਜੇ ਤੇ ਇੱਥੇ ਰੇਤਾ ਇਕੱਠੀ ਹੋਈ ਜਾਵੇ। ਮੈਂ ਬਣਾ ਵੀਡੀਓ।
ਇੱਥੇ ਬਰੇਤੀ ਕੱਢ ਰਹੇ ਆ ਉਹ ਪਿੱਛੇ।
ਉਹ ਬੰਦੇ ਪੱਥਰ ਚੱਕ ਚੱਕ ਕੇ ਢੇਰ ਲਾਈ ਜਾਂਦੇ ਆ।
ਤੇ ਬਰੇਤੀ ਕੱਢਦੇ ਇੱਥੇ ਜਿਹੜੀ ਇਕੱਠੀ ਹੁੰਦੀ ਹੈ, ਫਿਰ ਇੱਥੋਂ ਟਿੱਪਰਾਂ ਦੇ ਵਿੱਚ ਭਰ ਕੇ ਗਾਂਹ ਲੈ ਕੇ ਜਾਂਦੇ ਆ। ਇਹ ਉਹ ਤਾਰ ਆ ਜਿਹਦੇ ਨਾਲ ਕੋਈ ਫਲ ਫਰੂਟ ਜਾਂ ਕੋਈ ਨਾ ਕੋਈ ਚੀਜ਼ ਇੱਧਰ ਉੱਧਰ ਲੈ ਕੇ ਜਾਂਦੇ ਇਹ।
ਉਹ ਥੱਲੇ ਲੈ ਕੇ ਆਉਂਦੇ ਆ।
ਜਾਂ ਉੱਤੋਂ ਥੱਲੇ ਨੂੰ ਲਿਆਉਂਦੇ ਆ।
ਪਾਣੀ ਬਹੁਤ ਠੰਡਾ ਬਈ ਇਹ।
ਬਾਈ ਕਹਿੰਦਾ ਪਾਣੀ ਬਹੁਤ ਠੰਡਾ।
ਆ ਦੇਖ ਓਏ, ਸੀਮੈਂਟ ਲਾਉਣਾ ਉੱਥੇ, ਸੀਮੈਂਟ ਲਾਇਆ।
ਆ ਬਰੇਤੀ ਬਰੇਤੀ ਇਕੱਠੀ ਕਰਨ ਵਾਸਤੇ ਬੰਨ ਲਾ ਰਹੇ ਆ।
ਉਹ ਬੰਦੇ ਕੰਮ ਕਰੀ ਜਾਂਦੇ।
ਕੋਲੇ ਜਾ ਕੇ ਬਣਾਉਣਾ ਆਪਾਂ।
ਕੱਢੀ ਜਾਂਦੇ ਨੇ ਜਾ ਕੇ ਜੀ।
ਜਾ ਆਉਣੇ ਆਪਾਂ ਨੂੰ ਕੀ ਕਹਿੰਦੇ ਆ। ਹੁਣ ਅਸੀਂ ਜਾ ਰਹੇ ਹਾਂ ਜਿੱਥੇ ਬਰੇਤੀ ਕੱਢਦੇ ਆ, ਜਿਹਨੂੰ ਰੇਤਾ ਕਹਿੰਦੇ ਆਪਾਂ। ਤੁਹਾਨੂੰ ਵਿਖਾਉਂਦੇ ਆ ਕਿਵੇਂ ਕੱਢਦੇ ਆ।
ਦੇਸੀ ਵੀ ਬਣਾਉਣਾ।
ਹੂੰ ਹਾਂ, ਬੰਨ ਲਾ ਰਹੇ ਵੀਰ ਬਰੇਤੀ ਕੱਢਣ ਵਾਸਤੇ। ਇਹ ਰਾਹ ਜਿੱਥੋਂ ਟਿੱਪਰ ਭਰ ਕੇ ਜਾਂਦੇ ਆ। ਆ ਰਹੀ, ਕੱਢ ਲਈ ਬਰੇਤੀ। ਐਦਾਂ ਬੰਨ ਲਾ ਕੇ ਬਰੇਤੀ ਕੱਢਦੇ ਇਹ। ਰੇਤਾ ਜਿਹਨੂੰ ਕਹਿੰਦੇ ਆ। ਉਧਰ ਵੀ ਲਾਏ ਹੋਏ ਬੰਨ, ਉਹ ਵੀ ਲਾਇਆ ਹੋਇਆ ਬੰਨ। ਇਹ ਸਾਰੇ ਬੰਨ ਲਾਏ ਹੋਏ ਆ, ਹੌਲੀ ਹੌਲੀ ਰੇਤਾ ਇਕੱਠਾ ਹੋਈ ਜਾਂਦਾ।
ਪਾਣੀ ਦੀ ਸਪੀਡ ਬਹੁਤ ਜ਼ਿਆਦਾ। ਉਹ ਸਿਰੇ ਤੱਕ ਨਹੀਂ, ਸਾਰੇ ਜੋੜੀ ਜਾਂਦੇ ਰੇਤਾ।